ਥੋੜੀ ਦੇਰ 'ਚ ਸ਼ੁਰੂ ਹੋਏਗੀ ਪੰਜਾਬ ਵਜ਼ਾਰਤ ਦੀ ਅਹਿਮ ਮੀਟਿੰਗ। ਬਜਟ ਇਜਲਾਸ ਤੋਂ ਪਹਿਲਾਂ ਸੱਦੀ ਗਈ ਪੰਜਾਬ ਵਜ਼ਾਰਤ ਦੀ ਮੀਟਿੰਗ। ਪੰਜਾਬ ਸਿਵਲ ਸਕੱਤਰੇਤ ਵਿਖੇ ਹੋਏਗੀ ਪੰਜਾਬ ਵਜ਼ਾਰਤ ਦੀ ਮੀਟਿੰਗ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕੈਬਨਿਟ ਮੀਟਿੰਗ ਹੋਵੇਗੀ। ਥੋੜੀ ਦੇਰ 'ਚ ਸ਼ੁਰੂ ਹੋਏਗੀ ਪੰਜਾਬ ਵਜ਼ਾਰਤ ਦੀ ਅਹਿਮ ਬੈਠਕ। ਬਜਟ ਇਜਲਾਸ ਤੋਂ ਪਹਿਲਾਂ ਸੱਦੀ ਗਈ ਹੈ ਪੰਜਾਬ ਵਜ਼ਾਰਤ ਦੀ ਬੈਠਕ। ਸਿਵਲ ਸਕੱਤਰੇਤ ਵਿਖੇ ਹੋਏਗੀ ਪੰਜਾਬ ਵਜ਼ਾਰਤ ਦੀ ਬੈਠਕ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕੈਬਨਿਟ ਮੀਟਿੰਗ ਸੱਦੀ ਗਈ ਹੈ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕੈਬਨਿਟ ਮੀਟਿੰਗ ਸੱਦੀ ਗਈ ਹੈ। ਥੋੜੀ ਦੇਰ 'ਚ ਸ਼ੁਰੂ ਹੋਏਗੀ ਪੰਜਾਬ ਵਜ਼ਾਰਤ ਦੀ ਅਹਿਮ ਬੈਠਕ। ਬਜਟ ਇਜਲਾਸ ਤੋਂ ਪਹਿਲਾਂ ਮੀਟਿੰਗ ਸੱਦੀ ਗਈ ਹੈ। ਅੱਜ ਤੋਂ ਬਜਟ ਸੈਸ਼ਨ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਦੇ ਵਿੱਚ ਕਈ ਮਸਲੇ ਵਿਚਾਰੇ ਜਾਣੇ ਨੇ, ਕਈ ਵੱਡੇ ਫੈਸਲੇ ਹੋ ਸਕਦੇ ਨੇ। ਉਸ ਤੋਂ ਪਹਿਲਾਂ ਪੰਜਾਬ ਵਜ਼ਾਰਤ ਦੀ ਅਹਿਮ ਬੈਠਕ ਸੱਦੀ ਗਈ ਹੈ। ਚੰਡੀਗੜ੍ਹ ਦੇ ਵਿੱਚ ਪੰਜਾਬ ਵਜ਼ਾਰਤ ਦੀ ਅਹਿਮ ਬੈਠਕ ਹੋ ਰਹੀ ਹੈ। ਤਾਂ ਬੀਤੇ ਦਿਨੀ ਵੀ ਪੰਜਾਬ ਕੈਬਨਿਟ ਦੀ ਮੀਟਿੰਗ ਹੈ ਜਿਹੜੀ ਉਹ ਹੋਈ ਸੀ। ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ ਅਨੁਮਾਨਾਂ ਨੂੰ ਉਸ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਸੀ। ਅੱਜ ਫਿਰ ਬਜਟ ਤੋਂ ਪਹਿਲਾਂ ਮੀਟਿੰਗ ਹੋ ਰਹੀ ਹੈ। ਆਮ ਕਰਕੇ ਹਮੇਸ਼ਾ ਹੀ ਹੁੰਦਾ ਹੈ, ਬਜਟ ਇਜਲਾਸ ਤੋਂ ਪਹਿਲਾਂ ਕੈਬਨਿਟ ਦੀਆਂ ਬੈਠਕਾਂ ਸੱਦੀਆਂ ਜਾਂਦੀਆਂ ਨੇ ਅਤੇ ਕਈ ਮਤਿਆਂ ਨੂੰ ਰਸਮੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਤੇ ਹੁਣ ਫਿਰ ਮੀਟਿੰਗ ਸੱਦੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਤੇਈ ਚੌਵੀ ਦੇ ਲਈ Controller and Auditor General of India ਯਾਨੀ ਕਿ ਕੈਗ ਦੀ ਰਿਪੋਰਟ ਵੀ ਸਦਨ ਦੇ ਵਿੱਚ ਪੇਸ਼ ਕੀਤੀ ਜਾਵੇਗੀ। ਤਾਂ ਕੈਗ ਦੀ ਰਿਪੋਰਟ ਵੀ ਸਦਨ ਦੇ ਵਿੱਚ ਪੇਸ਼ ਕੀਤੀ ਜਾ ਸਕਦੀ ਹੈ, ਅਜਿਹੇ ਅਨੁਮਾਨ ਲਗਾਏ ਜਾ ਰਹੇ ਨੇ। ਸਮਾਜ ਦੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਦੇ ਵਿਦਿਆਰਥੀਆਂ ਦੇ ਲਈ ਮਿਆਰੀ ਸਿੱਖਿਆ ਯਕੀਨੀ ਬਣਾਉਣ ਲਈ ਅਹਿਮ ਫੈਸਲੇ ਲੈਂਦਿਆਂ ਮੰਤਰੀ ਮੰਡਲ ਨੇ ਬੀਤੇ ਦਿਨੀ Punjab Rights of Children to Free and Compulsory Education Rules ਦੋ ਹਜ਼ਾਰ ਗਿਆਰਾਂ ਦੀ ਧਾਰਾ ਸੱਤ ਹਟਾਉਣ ਲਈ ਸੋਧ ਦੀ ਪ੍ਰਵਾਨਗੀ ਦਿੱਤੀ ਹੈ। ਇਸ ਦੇ ਨਾਲ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲਾ ਲੈ ਸਕਣਗੇ। ਤਾਂ ਅੱਜ ਫਿਰ ਕੈਬਨਿਟ ਤੋਂ ਪਹਿਲਾਂ ਤਾਂ ਅੱਜ ਫਿਰ ਸੈਸ਼ਨ ਤੋਂ ਪਹਿਲਾਂ ਕੈਬਨਿਟ ਮੀਟਿੰਗ ਸੱਦੀ ਗਈ ਹੈ। ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਜੋਸ਼ੀ ਜੀ ਦਾ ਰੁਖ ਕਰਦੇ ਹਾਂ। ਤਾਂ ਜੋਸ਼ੀ ਜੀ, ਦਸ ਵਜੇ ਦਾ ਸਮਾਂ ਮੁਕਰਰ ਕੀਤਾ ਗਿਆ ਸੀ, ਕਿ ਕੈਬਨਿਟ ਮੀਟਿੰਗ ਸ਼ੁਰੂ ਹੋ ਚੁੱਕੀ ਹੈ?
ਨਹੀਂ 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 ਬਿਲਕੁਲ, ਮੁੱਖ ਮੰਤਰੀ ਜਿਹੜੇ ਨੇ ਤੇ ਮੰਤਰੀ ਸਾਰੇ ਨੇ ਉਹ ਪਹੁੰਚ ਗਏ ਨੇ ਸਿਵਲ ਸਚਿਵਾਲਿਆ ਜਿਹੜਾ ਹੈਗਾ ਦੋ ਫਲੇਅਰ ਦੇ ਉੱਪਰ, ਜਿੱਥੇ ਮੁੱਖ ਮੰਤਰੀ ਦਾ ਆਫਿਸ ਆ, ਉੱਥੇ ਪਹੁੰਚ ਚੁੱਕੇ ਨੇ ਤੇ ਥੋੜੀ ਦੇਰ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਉਹ ਸ਼ੁਰੂ ਹੋ ਜਾਵੇਗੀ। ਕੈਬਨਿਟ ਕੈਬਨਿਟ ਮੀਟਿੰਗ ਬਹੁਤ ਛੋਟੀ ਹੋਣੀ ਹੈਗੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਗਵਰਨਰ ਨੇ ਉਹਨਾਂ ਦਾ ਜਿਹੜਾ ਭਾਸ਼ਣ ਹੈਗਾ ਉਹਦੇ ਉੱਪਰ ਚਰਚਾ ਹੋਣੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਕੈਬਨਿਟ ਖਤਮ ਹੋ ਗਈ। ਅੱਜ ਦੀ ਜਿਹੜੀ ਕੈਬਨਿਟ ਇਸ ਵਾਸਤੇ ਹੁੰਦੀ ਹੈ ਕਿਉਂਕਿ ਜੋ ਪੂਰਾ ਸਰਕਾਰ ਦਾ ਕੰਮਕਾਜ ਆ, ਜੋ ਸਰਕਾਰ ਹੈਗੀ ਪੰਜਾਬ ਦੀ, ਉਹਦਾ ਪੂਰਾ ਜਿਹੜਾ ਹੈਗਾ ਆਪਾਂ ਕਿ ਲੇਖਾ ਜੋਖਾ ਆਪਾਂ ਕਹਿੰਦੇ ਹੁੰਦੇ ਆ, ਉਹ ਗਵਰਨਰ ਆਪਣੀ ਸਰਕਾਰ ਦਾ ਲੇਖਾ ਜੋਖਾ ਸਦਨ 'ਚ ਰੱਖਣਗੇ ਜਦੋਂ ਬਜਟ ਸੈਸ਼ਨ ਸ਼ੁਰੂ ਹੁੰਦਾ ਹੈਗਾ। ਤੇ ਪੂਰੇ ਉਸ ਦੇ ਵਿੱਚ ਜੋ ਜਾਣਕਾਰੀ ਹੋਊਗੀ, ਸਰਕਾਰ ਨੇ ਕੀ ਕੰਮ ਕੀਤੇ ਨੇ, ਉਹ ਬੋਲਿਆ ਜਾਂਦਾ ਕਿ ਪਿਛਲੀ ਵਾਰ ਵੀ ਗੱਲ ਕਹੀ ਸੀਗੀ ਕਿ ਜੋ ਸਰਕਾਰ ਮੇਰੀ ਸਰਕਾਰ ਕੰਮ ਕਰ ਰਹੀ ਹੈਗੀ ਹੈ, ਉਹ ਪੂਰੀ ਗੱਲਾਂ ਜੋ ਵੀ ਰਿਫਾਰਮਸ ਹੋਏ ਨੇ, ਜੋ ਕੰਮ ਕੀਤੇ ਨੇ, ਚਾਹੇ ਨਸ਼ੇ ਦੀ ਗੱਲ ਹੈ, ਨਸ਼ੇ ਦੇ ਖਿਲਾਫ ਅਭਿਆਨ ਦੀ ਗੱਲ ਹੈ, ਚਾਹੇ ਲੋਕਾਂ ਦੇ ਮਦਦ ਦੀ ਗੱਲ ਹੈ, ਚਾਹੇ ਲੋਕਾਂ ਵਾਸਤੇ ਸਕੀਮਾਂ ਦੀ ਗੱਲ ਹੈ, ਸਾਰੀਆਂ ਗੱਲਾਂ ਜਿਹੜੀਆਂ ਗਵਰਨਰ ਅੱਜ ਜਿਹੜੀਆਂ ਸਰਕਾਰ ਦੇ ਤਿੰਨ ਸਾਲ ਦੇ ਕੰਮਕਾਜ ਦਾ ਲੇਖਾ ਜੋਖਾ ਜਿਹੜਾ ਉੱਥੇ ਰੱਖਣਗੇ ਤੇ ਇਹੀ ਹੀ ਜਿਹੜਾ ਹੈਗਾ ਪੂਰਾ ਲੇਖਾ ਜੋਖੇ ਜਦੋਂ ਰੂਪ ਰੇਖਾ ਤਿਆਰ ਕੀਤੀ ਗਈ ਹੈਗੀ, ਉਸ ਨੂੰ ਜਿਹੜੀ ਕਿ ਕੈਬਨਿਟ ਮਨਜ਼ੂਰੀ ਦੇਗੀ ਤੇ ਉਹ ਸਭ ਕੁਝ ਜਿਹੜਾ ਗਵਰਨਰ ਸਾਹਿਬ ਸਦਨ ਜਾ ਕੇ ਪੜ੍ਹਨਗੇ। ਤੇ ਥੋੜ੍ਹੀ ਦੇਰ 'ਚ ਜਿਹੜੀ ਇਸ ਨੂੰ ਲੈ ਕੇ ਜਿਹੜੀ ਕਿ ਮੀਟਿੰਗ ਹੋਣੀ ਹੋਣੀ ਹੈ, ਸ਼ੁਰੂ ਹੋਣੀ ਹੈ ਕੈਬਨਿਟ ਦੀ, ਉਸ ਨੂੰ ਲੈ ਕੇ ਵੀ ਸਾਢੇ ਦਸ ਵਜੇ ਦੇ ਆਸ-ਪਾਸ ਜੋ ਬਰੀਫਿੰਗ ਵੀ ਰੱਖੀ ਗਈ ਹੈ ਮੰਤਰੀ ਆ ਕੇ ਕਰਨਗੇ। ਪਰ ਇਸ ਦੇ ਨਾਲ ਇਹ ਗੱਲ ਦੇਖੀਏ ਕਿ ਬਜਟ ਜਿਹੜਾ ਸੈਸ਼ਨ ਹੈਗਾ ਇੱਕ ਹਫ਼ਤਾ ਚੱਲਣਾ ਹੈਗਾ ਦਾ ਅੱਜ ਜਿਹੜਾ ਹੈਗਾ ਆ, ਅੱਜ ਗਵਰਨਰ ਸਾਹਿਬ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਪਹਿਲੀ ਵਾਰੀ ਜਿਹੜੇ ਨੇ ਪੰਜਾਬ ਦੀ ਵਿਧਾਨ ਸਭਾ ਦੇ ਜਿਹੜਾ ਬਜਟ ਹੈਗਾ ਉਹਦੀ ਸ਼ੁਰੂਆਤ ਕਰਵਾਉਣਗੇ, ਜਾਂ ਕਹੀਏ ਪਹਿਲੀ ਵਾਰੀ ਵਿਧਾਨ ਸਭਾ ਵਿੱਚ ਆ ਕੇ ਕੋਈ ਨਾ ਕੋਈ ਭਾਸ਼ਣ ਦੇਣਗੇ। ਤੇ ਉਸ ਤੋਂ ਬਾਅਦ ਹੈਗੇ ਨੇ ਉਹਨਾਂ ਨੂੰ ਸੰਧਾਲ ਕਿ ਉਸ ਤੋਂ ਬਾਅਦ ਕੁਐਸਚਨ ਆਰ ਜਿਹੜਾ ਚੱਲੇਗਾ ਤਕਰੀਬਨ ਚਾਰ ਪੰਜ ਵਜੇ ਤੱਕ ਇਹ ਜਿਹੜਾ ਪੂਰਾ ਕੰਮ ਕਾਰ ਅੱਜ ਚੱਲਣ ਵਾਲਾ ਹੈਗਾ। ਜੀ ਜਸਮੀਤ।
ਜੋਸ਼ੀ ਜੀ, ਆਮ ਕਰਕੇ ਇੱਕ ਮੀਟਿੰਗ ਤਾਂ ਬਜਟ ਇਜਲਾਸ ਤੋਂ ਪਹਿਲਾਂ ਜਾਂ ਕਿਸੇ ਵੀ ਇਜਲਾਸ ਤੋਂ ਪਹਿਲਾਂ ਕੈਬਨਿਟ ਦੀ ਹੋ ਜਾਂਦੀ ਹੈ, ਪਰ ਇਸ ਵਾਰ ਬੀਤੇ ਕੱਲ ਵੀ ਇੱਕ ਮੀਟਿੰਗ ਕੀਤੀ ਗਈ ਸੀ ਜਿਸ ਦੇ ਵਿੱਚ ਕਈ ਅਹਿਮ ਫੈਸਲਿਆਂ ਤੇ ਮੋਹਰ ਲੱਗੀ ਸੀ ਤੇ ਅੱਜ ਵੀ ਠੀਕ ਬਜਟ ਇਜਲਾਸ ਤੋਂ ਪਹਿਲਾਂ ਮੀਟਿੰਗ ਕੀਤੀ ਜਾ ਰਹੀ ਹੈ। ਇਸ ਦਾ ਕੀ ਮਤਲਬ ਮਤਲਬ ਕਿਉਂ ਦੋ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ?
ਬਿਲਕੁਲ, ਦੇਖੋ ਜੋ ਕੱਲ੍ਹ ਜਿਹੜੀ ਮੀਟਿੰਗ ਸੀਗੀ ਉਹਦੇ ਵਿੱਚ ਇਹ ਸੀਗਾ ਕਿ ਜੋ ਬਜਟ ਤਿਆਰ ਕੀਤਾ ਸਰਕਾਰ ਨੇ, ਜੋ ਵਿੱਤ ਮੰਤਰੀ ਨੇ ਬਜਟ ਤਿਆਰ ਕੀਤਾ ਹੈਗਾ ਆ, ਉਸ ਨੂੰ ਜਿਹੜੀ ਹੈਗੀ ਆ ਕੈਬਨਿਟ ਜਿਹੜੀ ਹੈਗੀ ਆ ਉਹ ਪਾਸ ਕਰਦੀ ਹੈ। ਜਦੋਂ ਕੈਬਨਿਟ ਪਾਸ ਕਰਦੀ ਹੈ ਉਸ ਤੋਂ ਬਾਅਦ ਉਹ ਪਾਸ ਕੀਤਾ ਹੋਇਆ ਗਰੁੱਪ ਆਫ ਮਿਨਿਸਟਰਸ ਵੱਲੋਂ ਪਾਸ ਕੀਤਾ ਹੋਇਆ ਬਜਟ ਹੈਗਾ ਗਵਰਨਰ ਕੋਲ ਜਾਂਦਾ ਹੈਗਾ, ਗਵਰਨਰ ਉਹਨੂੰ ਮਨਜ਼ੂਰੀ ਦਿੰਦੇ ਆ ਤਾਂ ਉਹ ਵਿਧਾਨ ਸਭਾ ਦੇ ਪੇਸ਼ ਕੀਤਾ ਜਾਂਦਾ। ਇਹ ਪੂਰੀ ਦੀ ਪੂਰੀ ਆਪਾਂ ਪ੍ਰਕਿਰਿਆ ਹੈਗੀ ਆ, ਸੰਵਿਧਾਨ ਹੈਗਾ, ਸਾਰੀਆਂ ਪਾਵਰਾਂ ਜਿਹੜੀਆਂ ਨੇ, ਚਾਹੇ ਉਹ ਆਪਾਂ ਗੱਲ ਕਰੀਏ ਸੈਂਟਰ ਦੀ ਗਵਰਨਮੈਂਟ ਹੋਵੇ ਚਾਹੇ ਸਟੇਟਾਂ ਦੀ ਗਵਰਨਮੈਂਟ ਹੈ, ਉੱਥੇ ਗਰੁੱਪ ਆਫ ਮਿਨਿਸਟਰ ਜਿਨ੍ਹਾਂ ਨੂੰ ਅਸੀਂ ਕੈਬਨਿਟ ਮੰਤਰੀ ਬੋਲਦੇ ਹਾਂ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ। ਉਹਨਾਂ ਦੀ ਜੋ ਵੀ ਸਿਫਾਰਸ਼ ਹੈਗੀ, ਜੋ ਉਹ ਪਾਸ ਕਰਦੇ ਨੇ, ਉਹਨੂੰ ਜਿਹੜੇ ਨੇ ਗਵਰਨਰ ਹੋਣ ਚਾਹੇ ਰਾਸ਼ਟਰਪਤੀ ਹੋਣ, ਉਹਨੂੰ ਮਨਜ਼ੂਰੀ ਦੇਣੀ ਹੁੰਦੀ ਹੈ ਤੇ ਮਨਜ਼ੂਰੀ ਫਿਰ ਬਾਅਦ ਜਿਹੜਾ ਹੈਗਾ ਉਹ ਡਾਕੂਮੈਂਟ ਜਿਹੜਾ ਬਜਟ ਡਾਕੂਮੈਂਟ ਬਣ ਜਾਵੇਗਾ, ਉਸ ਦੇ ਉੱਪਰ ਚਰਚਾ ਜਿਹੜੀ ਹੈਗੀ ਹੈ ਸਦਨ ਦੇ ਵਿੱਚ ਰੱਖੀ ਜਾਵੇਗੀ ਤੇ ਫਿਰ ਚਰਚਾ ਕੀਤੀ ਜਾਵੇਗੀ। ਤੇ ਇਸ ਕਰਕੇ ਮੀਟਿੰਗ ਜਿਹੜੀ ਕੱਲ੍ਹ ਦੀ ਸੀਗੀ ਉਹ ਬਜਟ ਨੂੰ ਜਿਹੜਾ ਸੀਗਾ ਪਾਸ ਕਰਨ ਦੀ ਸੀਗੀ ਤਾਂ ਕਿ ਗਵਰਨਰ ਕੋਲ ਭੇਜਿਆ ਸਕੇ। ਅੱਜ ਜਿਹੜੀ ਮੀਟਿੰਗ ਆ ਗਈ ਹੈ ਉਹ ਗਵਰਨਰ ਜਿਹੜਾ ਭਾਸ਼ਣ ਹੈਗਾ ਆ, ਜੋ ਸਰਕਾਰ ਦੇ ਕੰਮਕਾਜ ਨੇ, ਜਿਹੜੀ ਲੇਖਾ ਜੋਖਾ ਪੂਰਾ ਹੈਗਾ, ਉਹਦੀ ਜਿਹੜੀ ਉਹਨੂੰ ਪਾਸ ਕਰੇਗਾ ਮੰਤਰੀ ਮੰਡਲ ਜਿਹੜਾ ਪਾਸ ਕਰੇਗਾ ਤੇ ਉਹਨੂੰ ਗਵਰਨਰ ਜਿਹੜਾ ਨਾ ਹਾਊਸ ਵਿੱਚ ਅੱਜ ਬੋਲਣਗੇ। ਜੀ
ਜੀ ਜੀ ਤਾਂ ਬਿਲਕੁਲ ਕੈਬਨਿਟ ਮੀਟਿੰਗ ਅੱਜ ਫਿਰ ਤੋਂ ਸੱਦੀ ਗਈ ਹੈ ਬਜਟ ਇਜਲਾਸ ਤੋਂ ਐਨ ਪਹਿਲਾਂ। ਕੁਝ ਹੀ ਸਮੇਂ ਵਿੱਚ ਬਜਟ ਇਜਲਾਸ ਵੀ ਸ਼ੁਰੂ ਹੋਏਗਾ। ਮੀਟਿੰਗ ਹੈ ਜਿਹੜੀ ਉਹ ਵੀ ਹੋ ਰਹੀ ਹੈ ਅੱਜ ਚੰਡੀਗੜ੍ਹ ਦੇ ਵਿੱਚ। ਜੋਸ਼ੀ ਜੀ ਮੇਰੇ ਸਹਿਯੋਗੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਤਾਂ ਜੋਸ਼ੀ ਜੀ, ਇਹ ਕੈਬਨਿਟ ਮੀਟਿੰਗ ਆਪਣੇ ਆਪ ਦੇ ਵਿੱਚ ਖਾਸੀ ਅਹਿਮੀਅਤ ਰੱਖਦੀ ਹੈ ਤੇ ਦੂਜੇ ਪਾਸੇ ਅੱਜ ਬਜਟ ਇਜਲਾਸ ਦੇ ਵਿੱਚ ਵੀ ਕਈ ਅਹਿਮ ਮਤੇ ਨੇ ਜਿਹੜੇ ਉਹ ਪਾਸ ਕੀਤੇ ਜਾ ਸਕਦੇ ਨੇ, ਕਈ ਅਹਿਮ ਮਸਲੇ ਵਿਚਾਰੇ ਜਾ ਸਕਦੇ ਨੇ।
ਦੇਖੋ, ਬਿਲਕੁਲ ਤੁਹਾਨੂੰ ਮੈਂ ਗੱਲ ਦੱਸਿਆ ਕਿ ਇਹ ਜਿਹੜਾ ਪਹਿਲਾ ਸਾਲ ਦਾ ਜਿਹੜਾ ਬਜਟ ਸ਼ੁਰੂ ਹੁੰਦਾ, ਉਸ ਦਿਨ ਗਵਰਨਰ ਆਉਂਦੇ ਨੇ, ਸਾਰੀ ਸਰਕਾਰ ਦਾ ਲੇਖਾ ਜੋਖਾ ਦੱਸਦੇ ਨੇ। ਪਰ ਹੁਣ ਅੱਗੇ ਆਪਾਂ ਗੱਲ ਕਰੀਏ, ਦੋ ਸਾਲ ਜਿਹੜੇ ਨੇ ਉਹ ਇਲੈਕਸ਼ਨ ਦੇ ਦੌਰ ਹੈਗਾ, ਉਸ ਨੂੰ ਲੈ ਕੇ ਸਰਕਾਰ ਪੂਰਾ ਕੰਮ ਕਰ ਰਹੀ ਹੈਗੀ ਆ। ਹਰ ਤਰ੍ਹਾਂ ਦੇ ਨਾਲ ਜਿਹੜੇ ਲੋਕੀ ਹੈਗੇ ਨੇ ਉਹਨਾਂ ਤੱਕ ਜਾਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਦੀਆਂ ਗੱਲਾਂ ਸੁਣੀਆਂ ਜਾ ਰਹੀਆਂ, ਲੋਕ ਜੋ ਚਾਚੇ ਜੋ ਰਿਫਾਰਮ ਜਾਂਦੇ ਉਹ ਕੀਤੇ ਜਾ ਰਹੇ ਨੇ। ਉਸ ਦੇ ਨਾਲ ਨਾਲ ਆਪਾਂ ਗੱਲ ਕਰੀਏ ਜੋ ਪੁਰਾਣੀਆਂ ਸਕੀਮਾਂ ਹੈਗੀਆਂ ਉਹਨਾਂ ਨੂੰ ਹੋਰ ਵੱਧ ਤੋਂ ਵੱਧ ਲੋਕਾਂ ਦਾ ਕਿੱਦਾਂ ਬਚਾਇਆ ਜਾ ਸਕੇ, ਉਸ ਦੇ ਉੱਪਰ ਵੀ ਜਿਹੜੀ ਚਰਚਾ ਹੈਗੀ ਆ ਉਹ ਪੂਰੀ ਕੀਤੀ ਜਾ ਰਹੀ ਹੈ। ਕਿ ਬਜਟ ਦੇ ਵਿੱਚ ਰੂਪ ਜਿਹੜਾ ਹੈਗਾ ਬਜਟ ਹੈਗਾ, ਉਹਦੇ ਵਿੱਚ ਤੁਹਾਨੂੰ ਇਸ ਦੀ ਝਲਕ ਵੀ ਦਿਖਾਈ ਦੇਗੀ ਕਿ ਲੋਕਾਂ ਵਾਸਤੇ ਕਿੰਨਾ ਕੁਝ ਕੀਤਾ ਗਿਆ ਹੈਗਾ। ਜੀ।
ਹੂੰ ਠੀਕ ਹੈ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਜੋਸ਼ੀ ਜੀ, ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਅਸੀਂ ਅਪਡੇਟਸ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਤਾਂ ਪੰਜਾਬ ਕੈਬਨਿਟ ਦੀ ਅੱਜ ਬੈਠਕ ਹੋ ਰਹੀ ਹੈ, ਜਿਸ ਦੇ ਵਿੱਚ ਕਈ ਅਹਿਮ ਜਿਹੜੇ ਫੈਸਲੇ ਨੇ ਉਹ ਕੀਤੇ ਜਾ ਸਕਦੇ ਨੇ। ਅੱਗੇ।